ਪਟਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਹੁਕਮਾਂ ਅਨੁਸਾਰ ਅਤੇ ਡੀਐਸਪੀ ਰਜੇਸ਼ ਕੱਕਰ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਫਤਿਹਗੜ ਚੋੜੀਆਂ ਦੇ ਐਸਐਚਓ ਸੁਨਿੰਦਰ ਪਾਲ ਸਿੰਘ ਅਤੇ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ 24 ਦਸੰਬਰ ਨੂੰ ਫਤਿਹਗੜ ਚੋੜੀਆਂ ਦੀ ਵਾਰਡ ਨੰਬਰ 8 ਚ ਸੁਨਿੰਦਰ ਪਾਂਦੀ ਦੇ ਘਰੋਂ ਚੋਰ ਭਾਰੀ ਮਾਤਰਾ ਵਿੱਚ ਸੋਨਾ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਸਨ ਜਿਨ੍ਹਾਂ ਬੜੀ ਮੁਸ਼ਕਲਤ ਦੇ ਨਾਲ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਫਤੇਗਰ ਚੂੜੀਆਂ ਦੇ ਡੀਐਸਪੀ ਰਚੇਸ਼ ਕੱਕੜ ਅਤੇ ਐਸਐਚਓ सुरेंद्रਪਾਲ ਸਿੰਘ ਪ੍ਰੈਸ ਕਾਨਫਰੰਸ 'ਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਵਕਫ ਵਕਤ ਟੀਮਾਂ ਬਣਾ ਕੇ ਤਕਨੀਕਾਂ ਦੀ ਵਰਤੋਂ ਕਰਕੇ ਤਿੰਨ ਔਰਤਾਂ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 25 ਨੂੰ ਸ਼ਹਿਰ ਫਤੇਗਰ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹੀ ਹਿਰੇਸ਼ਰੀ सुरेंद्र ਕੁਮਾਰ ਦੀ ਉਹਨਾਂ ਦੇ ਘਰ ਦੁਪਹਿਰ ਦੇ ਵੇਲੇ ਚੋਰੀ ਹੋਈ ਸੀ। ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਜ ਰੈਸਟ ਕਰਦੇ ਹੋਇਆ ਐਸ ਐਲਐਸਚੋ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਨੂੰ ਵੇਖ ਕੇ ਉਹਨਾਂ ਨੇ ਪਰਚਾਸ ਰਿਪੋਰਟ ਕੀਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾਸ ਰਿਪੋਰਟ ਹੋਇਆ ਸੀ ਉਸ ਤੇ ਤਫਤੀਸ਼ ਨੂੰ ਕਰਦੇ ਹੋਇਆ ਆਈਸੀਏ ਦੀ ਗੁਰਪ੍ਰਸੀਆ ਬਟਾਲਾ ਦੀ ਟੀਮ ਦਾ ਨਾਲ ਇੰਮਦਾਰ ਲਈ ਇੰਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸਖਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ ਡੋ ਨਾਲ ਉਹਦੇ ਜੈਂਟਸ ਨੇ ਇਹ ਜਿਹੜਾ ਮੋਟਰਸਾਈਕਲ ਉਸ ਵਾਰਦਾ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਜਿੱਤੇ ਉਹ ਸਵਾਰ ਹੋ ਕੇ ਆਏ ਸੀ ਇਹ ਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਰਦਾ ਦੇ ਵਿੱਚ ਹੁਣ ਤੱਕ ਟੋਟਲ ਪੰਜ ਗ੍ਰਿਫਤਾਰੀਆਂ ਹੋਈਆਂ ਨੇ ਤਿੰਨ ਮ ਮੁੱਖ ਦੋਸ਼ੀ ਨੇ ਤੇ ਦੋ ਜਿਨ੍ਹਾਂ ਨੇ ਡਿਸਟ੍ਰਿਕਟ ਨੂੰ ਸਪੋਰਟ ਕੀਤੀ ਸੀ ਤੇ ਇਸ ਵਿੱਚ ਹੁਣ ਤੱਕ ਤਰੀ 9 ਟੋਲੇ ਤੇ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਹੱਦ ਕੋ ਪੁਲਿਸ ਮੰਨਦੇ ਨੇ ਸਰ ਨਕਦੀ ਕਿੰਨੀ ਨਕਦੀ ਜਿਹੜੀ ਹੈ ਜਿਹਨੀਆਂ ਉਹਨਾਂ ਕੋ ਉਹਨਾਂ ਦੇ ਐਸਪੀ ਅਵਰਡ ਇਨਵੈਸਟੀਗੇਸ਼ਨ ਜਿੰਨੀਆਂ ਨੂੰ ਬਰਾਮਦ ਹੋਈ ਹੀ ਉਹ ਆਪਣੀ ਉਹ ਖਰ ਚੁੱਕੇ ਹੋਏ ਨੇ ਫਿਰ ਐਸਟ ਮੂਮੈਂਟ ਨਕਦੀ ਬਰਾਮਦ ਹੋਈ ਇਹ ਕਿੱਥੋਂ ਦੇ ਹੈ ਸਰ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਪੋਰ ਉਸ ਵਿੱਚ ਉਹਨਾਂ ਦੀ ਦੋ ਦੋਸ਼ੀਆਂ ਦੀ 마ਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸੱਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਠੁਗੀਆਂ ਦੇ ਰਹਿਮ ਠੁਗੀਆਂ ਦੇ ਰਹਿਣ ਵਾਲੇ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਿਹੜੀ ਉਹਦੀ 마ਸੀ ਹੈ ਜੀ ਸੀਮਾ ਸੁਦਾ ਨਾਮ ਹੈ ਉਹ ਵੀ ਇੱਕ ਠੁਗੀਆਂ 'ਚ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਇੱਕ ਨਹਿਰ ਲੱਗੇ ਸੁੱਕ ਸੁੱਕ ਠੁਗੀਆਂ ਨੇ ਉੱਥੋਂ ਦੇ ਦਿੰਦੇ ਨੇ ਇਹਨਾਂ ਨੇ ਫਤੇਗੜ ਚੂੜੀਆਂ ਦਾ ਸੰਗੜੀ ਬਾਦੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਚਾਹਤਾ ਤਾਂ ਇਹਨਾਂ ਉਹ ਹੀ ਕਿਉਂ ਚੁਣਿਆ ਜੀ ਜਿੰਨੀ ਕਨਵੈਸ ਜਿਹਨੂੰ ਸਾਹਮਣੇ ਤੱਕ ਆਮਨੇ ਆਇਨੇ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕੀਤੇ ਫਤੇਗੜ ਚੂੜੀਆਂ ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸਰ ਸਡਨਲੀ ਇਹਨਾਂ ਕੀ ਪਤਾ ਜੇ ਪਹਿਲਾਂ ਵੀ ਰੱਖੀ ਹੋਈ ਮੈਂ ਦੱਸਣਾ ਤੁਹਾਨੂੰ on the dead day on the dead day as per our investigation ਹੋ ਜਿਹੜੀ ਹੋਈ ਹੈ ਉਹ ਉਸ ਦਿਨ ਉਹਨਾਂ ਨੇ ਆਪਣੇ ਮੋਰਸਲ ਤੇ ਆ ਕੇ ਪਹਿਲੋ ਇੱਕ ਰੈਕੀ ਕਿ ਟ੍ਰੈਕਿੰਗ ਟਾਈਪ ਚੱਕਰ ਲਗਾਏ ਦੋ ਦੋਨੋਂ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੀਰੂ ਤਾਲਾ ਲੱਗਾ ਹੋਇਆ ਹੈ ਉਹਨਾਂ ਨੇ ਆਪਣਾ ਇਹ ਸ਼ੁਕਾਰ ਸਮਝ ਕੇ ਜਿਹੜਾ ਇੱਕ ਬਾਹਰ ਆ ਗਿਆ ਦੋਸ਼ੀ ਸਾਰੇ ਫੜੇਗੇ ਜਿੱਤਨੇ ਉਹ ਸਾਡੇ ਕੋਲ ਅਰੈਸਟ ਨੇ ਡਿਸਟ੍ਰਿਕਟ ਸਪੋਰਟ ਵਾਲੇ ਤੋਂ ਮਦਦ ਤੇ ਉਹਦੀ ਜਿਹੜੀ ਕੋਈ ਅਰੈਸਟ ਇਹਨੇ ਉਤਨੇ ਪਹਿਲੇ ਚੋਰੀਆਂ ਦੇ ਬੱਚੇ ਨੇ ਇਹ ਮੱਕੀ ਜਿਹੜਾ ਇੱਕ ਦੁਸ਼ੀ ਜਿਹੜਾ ਮੱਕੀ ਇੱਕ ਕਿਸਮ ਦਾ ਹੈਪਚੁਅਲ ਬਫੈਂਡਰ ਹੈ ਚੋਰੀ ਦਾ ਇਹ ਸਰ ਇਹਨਾਂ ਤੋਂ ਕੋਈ ਹਥਿਆਰ ਦਾ ਬ੍ਰਾਂਧ ਹੋਇਆ ਨਹੀਂ ਇਹਨਾਂ ਕੋਈ ਹਥਿਆਰ ਕੋਈ ਬ੍ਰਾਂਧ ਨਹੀਂ ਹੋਇਆ ਇਹੋ ਜਿਹੇ ਕੋਈ ਜਿਹੜਾ ਨਾ ਇਲੈਗਲ ਵੈਪਨ ਨਹੀਂ ਬ੍ਰਾਂਧ ਹੋਇਆ ਇਹ ਚੋਰੀ ਦੇ ਹੀ ਕਰਨਯਾਦੀ ਨੇ ਚੋਰੀ ਹੀ ਨਾ ਕੀਤੀ ਹੈ ਚੋਰੀ ਸਮਾਰੀ ਬ੍ਰਾਂਧ ਹੋਇਆ ਹਾਂ ਜਿਹੜਾ ਇੱਕ ਸੰਦ ਸੀ ਜਿਨ੍ਹਾਂ ਨਾਲ ਇਹਨਾਂ ਨੇ ਦਵਾਜਨ ਨੂੰ ਭਾਂ ਨੂੰ ਤੋੜ ਦਿੱਤੀ ਸੀ ਉਹ ਐਸਪਰ ਇਨਵੈਸਟੀਗੇਸ਼ਨ ਇਹ ਜਾਂਦੇ ਹੁੰਦੇ ਕਿ ਨਹਿਰ ਸੁੱਟ ਗਏ ਸੀ ਸਰ ਪੁਲਿਸ ਦੀ ਬੱਤੀ ਸਫਲਤਾ ਇਹ ਇਸ ਨੂੰ ਮੰਨੀਏ ਵੀ ਜਿਹੜੀ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਇਟਸ ਵੈਰੀ ਵੈਰੀ ਫਸਟ ਡੇ ਤਾਂ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਲਾ ਤਰਫ ਅਫਸਰਾਂ ਜਿਹੜੇ ਸਾਡੇ ਸ਼੍ਰੀ ਐਸਐਸਪੀ ਸਾਹਿਬ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾੰਦੇਸ਼ ਨਾਲ ਇਨਾਂ ਨੇ ਐਸ.ਆਈ.ਐਸ. ਇੰਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇੰਸਪੈਕਟਰ ਦੀ ਸਮੂਹ ਟੀਮ ਨਾਲ ਬਲਤਪਸਾਂ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟੈਸਟ ਕੀਤਾ। ਤਾਰਾ ਕਿਹੜੀ ਲਈ ਜੀ? ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਈ.ਪੀ.ਸੀ. ਹੁੰਦੀ ਹੈ 354 480 ਹੁੰਦੀ ਹੈ। ਜਿਹੜੀ ਆਈ.ਕਲ ਬੀ.ਐਨ.ਐਸ ਦੀ ਹੈ 305 ਤੇ 352 ਤਿੰਨ ਹੁੰਦੀ ਹੈ ਉਹ ਲੋਗ ਲੱਗੇ ਨੇ। ਦੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੇ ਪਾਲ ਜੜੀ। ਹਾਂਜੀ ਹਾਂਜੀ ਜਿਹੜੇ ਦੋ ਨਹੀਂ ਤਿੰਨ ਅਸਲ ਤੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਹੈ ਉਹਦਾ ਹਸਬੰਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਇੱਕ ਜਿਹੜਾ ਜਿਹੜਾ ਦੋਹੀ ਬਨੇ ਮੇਂ ਦੋਛੀ ਹੈਗਾ ਯਾਰ ਅਸਲਮ ਜਾਂ ਕ੍ਰਿਸ਼ਨ ਉਹਦੀ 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 ਭੈਣ ਆ ਉਹ ਜਿਹੜੀ ਸਾਨੂੰ ਫੰਡੇ ਬਾਕੀ ਆ ਠੀਕ ਆ ਜਿੰਨਾ ਵਿੱਚ ਚੋਰੀ ਦੇ ਸਮਾਨ ਬਰਾਮਦ ਹੋ ਗਿਆ ਸਰ کافی ਹੋ ਗਿਆ ਕੁਝ ਹੋਇਆ ਹਾਲੇ ਹੋਰਾ ਸੋਹੰਦੀ